ਓਏ ਨਾ ਦੇਖੋ, ਆਹ ਦੇਖ ਲਓ ਇੱਧਰ ਸਾਡੇ ਬੱਚੇ ਲੜਾਈਆਂ ਕਰਦੇ।
Hello hello.
Hello.
ਇੱਧਰ ਨੂੰ।
ਹੈਲੋ।
ਵੇ ਨਾ ਖੁਸ਼ ਨਾ ਬਈ ਏਦਾਂ ਨੀ।
ਆਪਾਂ ਲੈ ਲੈ ਐਪਲ, ਜਿਹਨੂੰ ਬਠਿੰਡੇ ਵਾਲੇ ਕਹਿੰਦੇ ਆ ਸਿਓ।
ਬਠਿੰਡੇ ਵਾਲੇ ਗਲ ਪੈ ਜਾਣਗੇ, ਅਗਲੇ ਕਹਿਣਗੇ ਸਾਨੂੰ ਆਇਆ ਨੇ।
ਹੀ ਹੁਣ ਅਸੀਂ ਲਵਾਂਗੇ ਆਈਕੀਮ।
ਆਈਸਕ੍ਰੀਮ ਆਈਕੀਮ।
ਆਈ ਬਾਬਾ, ਮੈਂ ਫਲੂਦਾ ਖਾਂ,
ਮੀਤੂ ਕਹਿੰਦਾ ਹੁੰਦਾ ਆਈ ਕੀ ਲੈਣੀ।
ਫੈਲੂਦਾ।
ਨਹੀਂ, ਨੂੰ ਉਹ ਨਹੀਂ ਵਧੀਆ ਲੱਗਦੀ। ਹੁਣ ਅੱਜ ਸੁਬਾਹ ਵੀ ਤੂੰ ਮੈਗੀ ਖਾ ਲਈ ਆ ਤੇ ਨਾਲੇ ਕਹੀ ਨਾ ਵੀ ਮੇਰਾ ਪੇਟ ਦੁਖੀ ਜਾਂਦਾ।
ਮੈਂ ਜਿੱਤ
ਘਰੇ ਰਸਗੁੱਲੇ ਗੁਲਾਬ ਜਾਮੁਨ ਖਾ ਲਈ।
ਘਰੇ ਖਾਈ ਰਸਗੁੱਲੇ ਗੁਲਾਬ ਜਾਮਣ।
ਆਈ ਕੀਮ ਖਾਣੇ ਆ ਫਿਰ।
ਨਹੀਂ,
ਰਹਿਣ ਦੋ ਨੂੰ,
ਰਾਤ ਖਾਧੀ ਸੀ।
ਹੂੰ
ਘਰੇ ਚੱਲਦੇ ਆ, ਰਸਗੁੱਲੇ ਤੇ ਗੁਲਾਬ ਜਾਮਣ ਦਿੰਨੇ ਤੈਨੂੰ ਖਾਣ ਨੂੰ।
ਫਿਰ ਰਸ ਰਸਗੁੱਲੇ।
ਕਿਵੇਂ ਰਿਹਾ ਅੱਜ ਸਕੂਲ ਦਾ ਦਿਨ?
ਬਹੁਤ ਵਧੀਆ।
ਟਿਊਸ਼ਨ ਵਾਲਾ
ਉਹ ਵੀ ਬਹੁਤ ਵਧੀਆ। ਓਲਾ ਓਲਾ।
ਪੇਪਰ ਹੁਣ ਵਧੀਆ ਆਊ ਰਿਜ਼ਲਟ?
ਹਾਂਜੀ।
ਪੇਪਰ ਦਾ ਰੋ- ਪੇਪਰ ਦਾ ਰੋਜ਼ ਹੀ ਕਹਿ ਦਿੰਦੇ ਬਹੁਤ ਵਧੀਆ ਹੋ ਗਿਆ, ਬਹੁਤ ਵਧੀਆ ਹੋ ਗਿਆ, ਤੇ ਹੁਣ ਰਿਜ਼ਲਟ ਦਾ ਵੇਖੋ।
ਬਸ ਹੁਣ ਮੇਰਾ ਆਖਰੀ ਪੇਪਰ ਰਹਿ ਗਿਆ। ਪੰਜਾਬੀ ਸੀਗਾ ਅੱਜ, ਕੱਲ ਨੂੰ ਹੈਗਾ ਇੰਗਲਿਸ਼, ਫਿਰ ਮੈਨੂੰ ਕੱਲ ਨੂੰ ਨਹੀਂ, ਪਰਸੋਂ ਹੈਗਾ ਇੰਗਲਿਸ਼, ਫਿਰ ਮੈਨੂੰ ਛੁੱਟੀਆਂ ਸੰਡੇ ਦੀਆਂ, ਕੱਲੇ ਸੰਡੇ ਦੀਆਂ।
ਫਿਰ ਮੰਡੇ ਨੂੰ ਫਿਰ ਸਕੂਲ, ਨਿਊ ਟਰਮ ਸਟਾਰਟ ਹੋ ਜੂ।
ਮੰਡੇ ਨੂੰ ਮੈਂ- ਮੰਡੇ ਨੂੰ ਮੇਰਾ ਬਰਥਡੇ
ਹਾਂ ਵੀ ਨੂਨੂ ਦਾ ਬਰਥਡੇ ਆਉਣ ਵਾਲਾ ਏ ਤੇ ਸਾਰੇ ਵਿਸ਼ ਕਰ ਦਿਓ ਨੂਨੂ ਨੂੰ ਬਰਥਡੇ। ਨੂਨੂ ਦਾ
ਤੀਹ ਸਤੰਬਰ।
ਤੀਹ ਸਤੰਬਰ ਦਾ ਨੂਨੂ ਦਾ ਬਰਥਡੇ ਆ ਗਿਆ।
ਅਸੀਂ ਤੁਹਾਡੀ ਵੀਡੀਓ ਉਹ ਵੀ ਪਾਵਾਂਗੇ ਬਰਥਡੇ ਵਾਲੀ।
ਹਾਂ, ਤੇ ਸਾਰੇ ਬਈ ਵਿਸ਼ ਕਰਿਓ ਨੂਨੂ ਨੂੰ।
ਮੈਂ ਤੁਹਾਨੂੰ ਉਹ ਵੀ ਦਿਖਾਊਂਗਾ ਮੈਂ ਕੀ ਕੀ ਵੰਡੂੰਗਾ ਸਕੂਲ ਵਿੱਚ। ਮੈਂ ਹੁਣ ਹੀ ਦੱਸ ਦਿੰਦਾ, ਇੱਕ ਮੈਂ ਚਾਕਲੇਟ ਦਾ ਡੱਬਾ ਲੈ ਕੇ ਜਾਊਂਗਾ ਹਨਾ, ਤੇ ਦੋ ਨਿੱਕੇ ਟੌਫੀ ਵਾਲੇ ਪੈਕੇਟ ਆ।
ਸਕੂਲ ਵਿੱਚ ਇੰਨੇ
ਹੋਰ ਕੋਈ?
ਬਸ।
ਉਹ ਰਹਿਣ ਦੇ, ਤੂੰ ਤਾਂ ਬਾਹਲਾ ਕੁਛ ਲਈ ਜਾਏਗਾ ਫਿਰ।
ਹਾਂ, ਤਿੰਨ ਚੀਜ਼ਾਂ ਬਸ।
ਤੈਨੂੰ ਨਾ ਕਿਤੇ ਬਾਹਲੀਆਂ ਹੋ ਗਈਆਂ ਬਈ ਇਹ ਤਾਂ।
ਪਾਪਾ ਦੇ ਨਾਂ ਤੇ ਕੀ?
ਚਲੋ ਖੁਸ਼ੋ, ਜਲਦੀ ਕਰ ਲਓ ਚੇਂਜ ਤੇ ਮੈਂ ਤੁਹਾਨੂੰ ਪਾ ਕੇ ਦਿੰਦੀ ਗੁਲਾਬ ਜਾਮਣ।
ਤੇ ਹੈ ਜਾ ਜਾਣਾ ਖਾਵਾਂਗੇ।
ਗੁਲਾਬ ਜਾਮਣ ਤੇਰੀ ਫੇਵਰੇਟ ਗੁਲਾਬ ਜਾਮਣ
ਚਮ ਚਮ ਚਮ
ਹੈ।
ਚਮ ਚਮ
ਚਮਚਮ ਨਹੀਂ, ਦੂਸਰੀ ਹੈ
Black and white.
Black and white. ਤੇ ਆਪਣੇ ਆਈਆਂ ਅੱਜ ਘਰੇ ਗੁਲਾਬ ਜਾਮਣਾ, ਜਿਹੜਾ ਉਸ ਦਿਨ ਬੇਬੀ ਵੀ ਆਪਾਂ ਵੀਡੀਓ ਲਾਈ ਸੀਗੀ ਤੇ ਉਹ ਦੇ ਕੇ ਗਏ ਅੱਜ ਮਠਿਆਈ ਘਰੇ, ਕਿਉਂਕਿ ਪਿੰਡਾਂ ਵਾਲਿਆਂ ਦੇ ਰੀਤੀ ਰਿਵਾਜ ਹੁੰਦੇ ਆ ਕਿ ਜਦੋਂ ਕੋਈ ਬੱਚਾ ਹੁੰਦਾ ਹੈ ਘਰੇ ਤੇ ਉਦੋਂ ਨਾ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਜਾਂ ਤਾਂ ਲੱਡੂ ਜਾਂ ਗੁਲਾਬ ਜਾਮਣਾ, ਬਰਫੀ ਇਦਾਂ ਦੀ ਮਠਿਆਈ ਵੰਡਦੇ ਆ। ਮਤਲਬ ਸਾਡੇ ਇਹ ਇਦਾਂ ਕਰਕੇ ਕਰਦੇ ਆ। ਤੇ ਦੱਸਿਓ ਕਮੈਂਟ ਕਰਕੇ ਵੀ ਕਿੱਥੇ ਕਿੱਥੇ ਇਦਾਂ ਕਰਦੇ ਆ ਲੋਕ। ਤੇ ਸਾਡੇ ਰਿਸ਼ਤੇਦਾਰ ਇਦਾਂ ਦੇ ਕੇ ਜਾਂਦੇ ਆ ਕਿ ਨਵਾਂ ਘਰੇ ਬੱਚਾ ਹੋਇਆ ਤੇ ਰਿਸ਼ਤੇਦਾਰਾਂ ਦੇ ਵਿੱਚ ਮਠਿਆਈ ਵੰਡਦੇ ਹੁੰਦੇ ਆ। ਤੇ ਉਹ ਅੱਜ ਦੇ ਕੇ ਗਏ ਮਠਿਆਈ ਤੇ ਬੱਚਿਆਂ ਨੂੰ ਦੱਸਤਾ। ਟਿਊਸ਼ਨ ਤੋਂ ਅੱਜ ਮੈਂ ਵੀ ਚਲੀ ਗਈ ਇਹਨਾਂ ਨੂੰ ਲੈਣ ਵਾਸਤੇ ਤੇ ਇਹਨਾਂ ਨੂੰ ਲੱਗਿਆ ਕਿ ਤੁਸੀਂ ਬਾਜ਼ਾਰ ਜਾ ਕੇ ਆਏ ਆ। ਬਸ ਉੱਥੇ ਹੀ ਲੱਗ ਗਿਆ ਰੌਲਾ ਪਾਉਣ ਖੁਸ਼ ਤਾਂ, ਲੈ ਤੁਸੀਂ ਬਾਜ਼ਾਰ ਘੁੰਮੇ ਆਏ, ਤੁਸੀਂ ਬਾਜ਼ਾਰ ਘੁੰਮੇ ਆਏ। ਤੇ ਮੈਂ ਕਿਹਾ ਨਹੀਂ, ਮੈਂ ਤਾਂ ਵੈਸੇ ਹੀ ਫ੍ਰੀ ਸੀ ਤੇ ਮੈਂ ਸੋਚਿਆ ਚਲੋ ਅੱਜ ਉਹ ਵੀ ਜਲਦੀ ਘਰੇ ਆ ਗਏ ਸਰਦਾਰ ਜੀ, ਤੇ ਮੈਂ ਕਿਹਾ ਚਲੋ ਮੈਨੂੰ ਵੀ ਲੈ ਚੱਲੋ ਨਾਲ, ਤੇ ਮੈਂ ਵੀ ਚਲੀ ਗਈ। ਮੈਂ ਕਿਹਾ ਚਲੋ ਮੈਂ ਵੀ ਘੁੰਮ ਆਉਣੀ ਆ ਥੋੜਾ ਜਿਹਾ ਗੱਡੀ ਦੇ ਵਿੱਚ ਬਹਿ ਕੇ ਚੱਕਰ ਲਾ ਆਵਾਂਗੇ, ਘਰੇ ਬਹਿ ਬਹਿ ਕੇ ਵੀ ਬੋਰ ਹੋ ਜਾਈਦਾ ਏ। ਤੇ ਹੁਣ ਉਹਨੂੰ ਲੱਗੀ ਆ ਛੇਤੀ ਕਿ ਮੈਨੂੰ ਦੇ ਦਿਓ ਗੁਲਾਬ ਜਾਮਣ। ਆਹ ਵੀ ਰੱਖੀਆਂ ਹੋਈਆਂ ਪਾ ਕੇ ਗੁਲਾਬ ਜਾਮਣਾ। ਤੇ
ਮੰਮਾ ਜੀ, ਅੱਜ ਮੇਰੀ ਵੀਡੀਓ ਬਣਾਓ।
ਹਾਂਜੀ ਹਾਂਜੀ, ਦੱਸੋ ਟੇਸਟ ਕਰਕੇ ਕਿਵੇਂ ਲੱਗਦੀ ਹੈ ਗੁਲਾਬ ਜਾਮਣ?
ਟੇਸਟੀ ਆ।
ਬਹੁਤ ਟੇਸਟੀ ਆ।
ਟੇਸਟੀ ਹੈ। ਤੈਨੂੰ ਤਾਂ ਵੈਸੇ ਹੀ ਟੇਸਟੀ ਸਾਰੀਆਂ ਹੀ ਲੱਗਦੀਆਂ, ਤੈਨੂੰ ਤਾਂ ਮਿੱਠਾ ਵੈਸੇ ਹੀ ਬੜਾ ਪਸੰਦ ਆ।
ਪਹਿਲਾਂ ਮੈਨੂੰ ਪਤੀਸਾ ਪਸੰਦ ਹੁੰਦਾ ਸੀਗਾ, ਉਹਦਾ ਇੰਨਾ ਪਤੀਸਾ ਲਿਆਂਦਾ, ਖਾ ਖਾ ਕੇ ਬੋਰ ਹੋ ਗਿਆ। ਹੁਣ ਮੈਨੂੰ ਪਤੀਸਾ ਨਹੀਂ, ਗੁਲਾਬ ਜਾਮੁਨ ਚਮਚਮ ਬਲੈਕ ਐਂਡ ਵਾਈਟ ਤੇ ਹੋਰ ਮੈਨੂੰ ਪਸੰਦ ਆ ਬਰਫੀ।
ਇੰਨਾ ਕੁਛ ਤੇ ਜਿਹੜੀਆਂ ਟੌਫੀਆਂ ਚਾਕਲੇਟਾਂ
ਉਹ ਨਹੀਂ ਪਸੰਦ।
ਪਸੰਦ ਆ। ਤੇ ਮੈਂ ਹੁਣ ਸਾਡੇ ਪੇਪਰ ਖਤਮ ਹੋ ਜਾਣਗੇ। ਅੱਜ ਹੈਗਾ ਥਰਸਡੇ, ਫਿਰ ਕੱਲ ਨੂੰ ਫਰਾਈਡੇ। ਕੱਲ ਨੂੰ ਸਾਡੇ ਮੇਰਾ ਹੈਗਾ ਇੰਗਲਿਸ਼ ਦਾ ਪੇਪਰ, ਉਹਦੀ ਰਿਵੀਜ਼ਨ ਹੋਊਗੀ ਤੇ ਉਦੋਂ ਬਾਅਦ ਮੇਰਾ ਸੈਚਰਡੇ ਨੂੰ ਮੇਰਾ ਪੇਪਰ ਆ ਤੇ ਉਦੋਂ ਬਾਅਦ ਫਿਰ ਸੰਡੇ ਦੀ ਛੁੱਟੀ ਆ ਕੱਲੀ। ਤੇ ਉਦੋਂ ਬਾਅਦ ਫਿਰ ਮੈਂ ਮੇਰਾ ਬਰਥਡੇ ਆ ਜੂ ਮੰਡੇ ਨੂੰ, ਫਿਰ ਮੈਂ ਉਦੋਂ ਟੌਫੀਆਂ ਲੈ ਕੇ ਜਾਊਂਗਾ।
ਬਰਥਡੇ ਮੰਡੇ ਨੂੰ ਆਊਗਾ?
ਹਾਂਜੀ।
ਮੰਡੇ ਨੂੰ ਸ਼ੋਰ ਨਹੀਂ ਆ, ਸ਼ਾਇਦ ਛੁੱਟੀ ਵੀ ਹੋ ਸਕਦੀ ਆ ਆਪਾਂ ਨੂੰ।
ਕਿਉਂ, ਪੇਪਰ ਹੋ ਜਾਣਗੇ ਖਤਮ
ਹਮ ਸੈਟਰਡੇ ਨੂੰ ਲਾਸਟ ਆ।
ਦੋਨਾਂ ਦੇ?
ਹਮ
ਫਿਰ ਅੱਗੇ ਤਾਂ ਕਦੇ ਕੀਤੀ ਨੀ ਉਹਨਾਂ ਨੇ ਛੁੱਟੀ।
ਤੇਰਾ
ਚਲ ਵਧੀਆ, ਛੁੱਟੀ ਕਰਦੇ ਆ ਤਾਂ ਫਿਰ ਇਹਦੇ ਬਰਥਡੇ ਵਾਲੇ ਦਿਨ, ਪਰ ਐਂ ਵੀ ਟਿਊਸ਼ਨ ਨਾ ਜਾਇਓ।
ਟਿਊਸ਼ਨ ਜਾਣੀ ਨਹੀਂ।
ਹਾਂ, ਫਿਰ ਬਰਥਡੇ ਤੇ ਫਿਰ ਆਪਾਂ ਕਿਸ ਦਿਨ ਚੱਲਾਂਗੇ ਬਾਜ਼ਾਰ ਤੇ ਸਾਈਕਲ ਹੀ?
ਸੈਟਰਡੇ ਨੂੰ ਵੀ ਅਸੀਂ ਘਰੇ ਆਵਾਂਗੇ।
ਸਾਈਕਲ ਲੈਣ ਜਾਵਾਂਗੇ ਆਪਾਂ ਸੰਡੇ ਨੂੰ।
ਸੰਡੇ ਨੂੰ ਬਾਜ਼ਾਰ ਬੰਦ ਹੋਊਗਾ।
ਹਮ
ਸਾਈਕਲ ਮੈਂ ਸ਼ਾਮ ਨੂੰ ਦਵਾਂਗੇ ਬੱਦੇ ਦੇ।
ਹਾਂਜੀ।
ਤੇ ਫਿਰ ਸੁਬਾਹ ਲੈ ਆਵਾਂਗੇ।
ਸੁਬਾਹ ਤੇ ਫਿਰ ਸੁਬਾਹ ਤੋਂ ਸਕੂਲ ਜਾਣਾ।
ਜੇ ਛੁੱਟੀ ਹੋਈ।
ਜੇ
ਸੈਟਰਡੇ ਨੂੰ ਵੇਖ ਆਵਾਂਗੇ ਸੈ- ਤੇ ਬਾਅਦ ਚੋਂ ਤੈਨੂੰ ਪਾਪਾ ਮੰਡੇ ਨੂੰ ਸੁਬਾਹ ਲੈ ਆਉਣਗੇ ਆਪੇ, ਜਿਹੜੀ ਮੈਨੂੰ ਪਸੰਦ ਆ ਗਈ।
ਤੇ ਵੀ ਹੁਣ ਉਹ ਪਹਿਲਾਂ ਵੇਖਣ ਜਾਵਾਂਗੇ ਆਪਾਂ, ਕਿਹੜਾ ਤੇ ਵਿਆਹ ਕਰਨਾ ਤੇਰਾ ਵੀ ਕੁੜੀ ਵੇਖਣ ਜਾਣਾ?
ਉਹ ਨਹੀਂ,
ਵੀ ਪਹਿਲਾਂ ਉਹਨੂੰ ਵੇਖਣ ਜਾਵਾਂਗੇ ਤੇ ਫਿਰ ਉਹਨੂੰ ਲੈ ਕੇ ਆਵਾਂਗੇ। ਜਿੱਦੇ ਜਾਵਾਂਗੇ ਉਦੋਂ ਹੀ ਲੈ ਆਵਾਂਗੇ।
ਉਹ ਨਹੀਂ।
ਤੂੰ ਤਾਂ ਐਂ ਕਹਿਣ ਲੱਗ ਗਿਆ ਨਾ।
ਉਦੋਂ ਨੂੰ ਫਿਰ ਗੰਦੀ ਹੋ ਜੂਗੀ।
ਨਹੀਂ ਹੁੰਦੀ ਗੰਦੀ।
ਇੱਕ ਦਿਨ ਚ ਕੀ ਗੰਦੀ ਹੋ ਗਈ? ਆਪਾਂ ਚਲਾਉਣੀ ਨੀ, ਆਪਾਂ ਉੱਪਰ ਰੱਖ ਦਾਂਗੇ।
ਸੈਟਰਡੇ ਨੂੰ, ਸੰਡੇ, ਫਿਰ ਮੰਡੇ। ਮੈਂ ਲਈ ਪਹਿਲਾਂ ਆਪਾਂ ਨਾ ਸਿੱਧੀ ਸਿੱਧਾ ਸਿੱਧਾ ਆਪਾਂ ਅੱਕਾ ਆਪਾਂ ਵੇਖ ਆਵਾਂਗੇ, ਪਰਸੋਂ ਦੇਖ ਆਵਾਂਗੇ। ਮੰਮੀ, ਤੁਸੀਂ ਵੀ ਟੇਸਟ ਕਰ ਲਓ। ਹਲੋ
ਦਿਖਾਓ, ਟੇਸਟੀ ਹੈ। ਮੈਂ ਵੈਸੇ ਇੱਕ ਤਾਂ ਖਾ ਲਈ ਸੀਗੀ, ਪਰ ਮੈਨੂੰ ਐਂ ਲੱਗਦਾ ਫਿਰ ਬਾਹਲਾ ਵੀ ਮਿੱਠਾ।
ਪਾ ਲਾ।
ਹਮ ਟੇਸਟੀ ਹੈ।
ਤੇ ਮੈਂ ਤੁਹਾਨੂੰ ਦੱਸਿਆ ਨਾ ਸਾਈਕਲੀ ਦੀ ਸਾਈਕਲੀ ਆਪਾਂ ਫਿਰ ਆਏ ਤਾਂ ਆਪਾਂ ਨੂੰ ਤਾਂ ਲਿਆਈ ਨਹੀਂ ਜਾਣੀ, ਤਾਂ ਆਪਾਂ ਨੂੰ ਕੱਲ ਆਪਾਂ ਨੂੰ ਵੇਖ ਕੇ ਆਣੀ ਪਊਗੀ ਪਹਿਲਾਂ ਸਾਈਕਲੀ ਤੇ ਕਿਹੜੀ ਆਪਾਂ ਨੂੰ ਚਾਹੀਦੀ ਆ।
ਵੇਖ ਕੇ ਨੂੰ ਇੰਨਾ ਟਾਈਮ ਨਹੀਂ ਹੋਣਾ।
ਟਾਈਮ ਕਿਉਂ ਨਹੀਂ ਹੋਣਾ? ਵੇਖੋ, ਹੁਣ ਆਪਾਂ ਸੈਟਰਡੇ ਨੂੰ ਟਿਊਸ਼ਨ ਨਹੀਂ ਜਾਣਾ, ਨਾ ਸੰਡੇ ਨੂੰ ਜਾਣਾ, ਨਾ ਮੰਡੇ ਨੂੰ ਜਾਣਾ।
ਬਾਹਲਾ ਮਿੱਠਾ ਹੈ ਬਹੁਤ ਜ਼ਿਆਦਾ ਹਨਾ, ਖੰਡ ਜੀ ਉੱਪਰ ਹੈਗੀ ਆ। ਬਾਜ਼ਾਰ ਵਾਲੀਆਂ ਇਦਾਂ ਹੀ ਹੁੰਦੀਆਂ। ਘਰੇ ਹੀ ਕੋਈ ਮਠਿਆਈ ਬਣਾਵਾਂਗੇ। ਬਹੁਤ ਜ਼ਿਆਦਾ ਮਿੱਠਾ ਇਹਦੇ ਵਿੱਚ, ਐਂ ਲੱਗਦਾ ਵੀ ਬਸ ਕੱਲੀ ਖੰਡ ਹੀ ਹੈ, ਜਿਵੇਂ ਕ- ਕਾੜੀ ਹੋਈ ਤੇ ਉਹੀ ਹੈ। ਇਹ ਚੱਲ ਬੱਚੇ ਤਾਂ ਖਾ ਲੈਂਦੇ, ਇਹਨਾਂ ਨੂੰ ਤਾਂ ਵਧੀਆ ਲੱਗਦਾ।
ਸੰਡੇ ਨੂੰ ਪਾਪਾ ਮੰਡੇ ਨੂੰ ਟਿਊਸ਼ਨ ਨਹੀਂ ਜਾਣਾ?
ਮੰਡੇ ਨੂੰ ਟਿਊਸ਼ਨ ਰਹਿਣ ਦਿਓ।
ਟਿਊਸ਼ਨ ਜਾਂ ਫਿਰ ਪਾਪਾ ਨੂੰ ਪਾਪਾ ਫਿਰ ਲਿਆ ਲਿਆਵਾਂ ਆਪਾਂ। ਜੇ ਪਾਪਾ ਕਿੰਨੇ ਵਜੇ ਆਉਣਗੇ ਫਿਰ ਮੰਡੇ ਨੂੰ?
ਮੰਡੇ ਨੂੰ ਪਾਪਾ ਤਾਂ ਉਸੇ ਟਾਈਮ ਹੀ ਆਉਣਗੇ, ਰੋਜ਼ ਆਉਂਦੇ ਜਿਹੜੇ ਟਾਈਮ।
ਇੱਕ ਕੰਮ ਕਰਾਂਗੇ, ਪਾਪਾ ਸੰਡੇ ਨੂੰ ਡਿਊਟੀ ਜਾ ਵੜਨਗੇ, ਮੰਡੇ ਨੂੰ ਘਰੇ ਰਹਿ ਲੈਣਗੇ।
ਪੁੱਛ ਲਾਂਗੇ, ਪਰ ਇਦਾਂ ਕਿਵੇਂ ਹੋ ਜੂਗਾ?
ਸੰਡੇ ਦੀ ਮਤਲਬ ਕਿ
ਸੰਡੇ ਪਾਪਾ ਦਾ ਮੈਚ ਹੋਊਗਾ।
ਨਹੀਂ ਲਈ ਖਤਮ
ਹਨਾ?
ਸ਼ਾਇਦ ਹੋ ਗਈ। ਹਾਂ, ਹੋ ਗਈ, ਪਾਪਾ ਕਹਿੰਦੇ ਸੀਗੇ।
ਸੰਡੇ ਆਪਾਂ ਇੰਜੋਏ ਕਰਾਂਗੇ।
ਤੇ ਮੰਡੇ ਮੰਡੇ ਸਾਈਕਲ ਲਿਆ ਲਿਆਉਣੀ ਆ।
ਚਲ ਦੇਖਦੇ ਆ ਨਾ। ਚਲੋ ਫਰੈਂਡਸ, ਦੇਖਾਂਗੇ ਇਹਦੀ ਸਾਈਕਲ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਕਿਹੜੀ ਲੈਣੀ ਆ।
ਮੈਂ ਹਾਂ ਮੈਂ
ਵਿਚਾਰੇ ਨੂੰ ਆਹ ਛੇ ਮਹੀਨੇ ਹੋ ਗਏ ਇਹਨੂੰ ਕਹੀ ਜਾਂਦੇ ਨੂੰ ਕਿ ਮੈਨੂੰ ਸਾਈਕਲ ਹੀ ਲੈ ਦਿਓ, ਮੈਨੂੰ ਸਾਈਕਲ ਹੀ ਲੈ ਦਿਓ, ਤੇ ਇਹਨੂੰ ਹੁਣ ਆਪਾਂ ਲੈ ਕੇ ਦੇਵਾਂਗੇ ਸਾਈਕਲ। ਇਹ ਹੈ ਨਾ ਵੀ ਚਲੋ ਇਦਾਂ ਤਾਂ ਨਹੀਂ ਹੈਗਾ ਵੀ ਵਧੀਆ ਆਪਦੇ ਘਰੇ ਸੁੱਖ ਦੀ ਰੋਟੀ ਖਾਂਦੇ ਆ, ਪਰ ਇਹ ਆ ਵੀ ਬੱਚੇ ਨੂੰ ਥੋੜਾ ਜਿਹਾ ਐਂ ਆਪਾਂ ਨੂੰ ਕਰਨਾ ਚਾਹੀਦਾ। ਇਹ ਨਹੀਂ ਹੈਗਾ ਵੀ ਜੋ ਵੀ ਮੰਗ ਲੈ ਤਾਂ ਆਪਾਂ ਫਟਾਫਟ ਇਹਨੂੰ ਲਿਆ ਕੇ ਦੇ ਦਈਏ, ਫਿਰ ਵੀ ਬੱਚੇ ਵਿਗੜ ਜਾਂਦੇ ਆ। ਇਹਨੂੰ ਹੁਣ ਛੇ ਮਹੀਨਿਆਂ ਤੋਂ ਲਾਰਾ ਲਾ ਰਹੇ ਆ ਵੀ ਕੋਈ ਨਹੀਂ ਤੇਰੇ ਬਰਥਡੇ ਤੇ ਲੈ ਕੇ ਦੇਵਾਂਗੇ, ਕੋਈ ਨਹੀਂ ਤੇਰੇ ਬਰਥਡੇ ਤੇ ਲੈ ਕੇ ਦੇਵਾਂਗੇ।
ਤੇ ਮੰਡੇ ਨੂੰ ਮੇਰਾ ਬਰਥਡੇ।
ਮੰਡੇ ਨੂੰ ਇਹਦਾ ਬਰਥਡੇ ਆ ਜਾਊਗਾ ਤੇ ਫੇਰ ਇਹਨੂੰ ਸਾਈਕਲ ਹੀ ਲੈ ਕੇ ਦੇ ਦਾਂਗੇ। ਤੇ ਇਹ ਹੈਗਾ ਵੀ ਚਲੋ ਮਾਂ ਪਿਓ ਹਰ ਕੋਈ ਚਾਹੁੰਦਾ ਹੈ ਵੀ ਸਾਡੇ ਬੱਚਿਆਂ ਦੀ ਹਰ ਖਵਾਇਸ਼ ਪੂਰੀ ਹੋਵੇ, ਪਰ ਇਹ ਆ ਵੀ ਚਲੋ ਬੱਚਿਆਂ ਨੂੰ ਥੋੜਾ ਜਿਹਾ ਇੰਨਾ ਕੁ ਆਪਾਂ ਨੂੰ ਸਮਝਾਉਣਾ ਚਾਹੀਦਾ ਵੀ ਨਹੀਂ, ਇਹ ਨਹੀਂ ਹੈਗਾ ਵੀ ਆਪਾਂ ਹਰ ਚੀਜ਼ ਆਹ ਵੀ ਲੈ ਦਿਓ ਮੈਨੂੰ, ਉਹ ਵੀ ਲੈ ਦਿਓ, ਫਿਰ ਇਦਾਂ ਬੱਚੇ ਵਿਗੜ ਜਾਂਦੇ ਆ। ਤੇ ਮੈਂ ਹਮੇਸ਼ਾ ਹੀ ਮੇਰੇ ਨਾਲ ਜਦੋਂ ਬਾਜ਼ਾਰ ਜਾਵੇ, ਮੈਂ ਕਹਿੰਦੀ ਹੁੰਦੀ ਮੇਰੇ ਕੋਲ ਇੰਨੇ ਕੀ ਆ ਪੈਸੇ, ਕੁਛ ਮੰਗੀ ਨਾ ਬਾਜ਼ਾਰ ਦੇ ਵਿੱਚ ਮੇਰੇ ਕੋਲੋਂ। ਤੇ ਆਪਦੇ ਪਾਪਾ ਨਾਲ ਜਾ ਕੇ ਤਾਂ ਜ਼ਰੂਰ ਕੁਛ ਖਰੀਦ ਲਊਗਾ, ਪਰ ਮੇਰੇ ਨਾਲ ਜਿੱਦੇ ਜਾਊਗਾ ਫਿਰ ਇਹ ਜੇ ਕੋਈ ਚੀਜ਼ ਲੈਣੀ ਵੀ ਆ ਪੁੱਛੂਗਾ ਮੈਨੂੰ ਵੀ ਮੰਮਾ ਜੀ ਮੈਂ ਆਹ ਚੀਜ਼ ਲੈ ਲਵਾਂ, ਫਿਰ ਉਹਨੂੰ ਰੇਟ ਪੁੱਛੂਗਾ ਦੁਕਾਨ ਵਾਲੇ ਨੂੰ ਵੀ ਇਹਦਾ ਰੇਟ ਕਿੰਨਾ ਅੰਕਲ ਦੱਸਿਓ। ਫਿਰ ਇਹ ਮੈਨੂੰ ਕਹੂਗਾ ਨਾ ਜੇ ਮੰਮਾ ਜੀ ਸੌ ਤੋਂ ਘੱਟ ਹੋਈ ਤਾਂ ਫਿਰ ਮੈਂ ਲੈ ਲਵਾਂ, ਇਹ ਪੰਜਾਹ ਕੁ ਦੀ ਆ, ਇਹ ਵੀਹ ਕੁ ਦੀ ਆ, ਫਿਰ ਮੈਂ ਨਹੀਂ ਵੀ ਚੱਲ ਕੋਈ ਨਹੀਂ ਲੈ ਲਾ। ਤੇ ਮੈਂ ਹਮੇਸ਼ਾ ਇਸ ਤਰੀਕੇ ਹੀ ਰੱਖਦੀ ਆ। ਤੇ ਦੱਸਿਓ ਕਮੈਂਟ ਕਰਕੇ ਵੀ ਮੇਰਾ ਤਰੀਕਾ ਸਹੀ ਆ ਜਾਂ ਗਲਤ ਆ, ਤੇ ਜਰੂਰ ਦੱਸਿਓ ਕਮੈਂਟ ਕਰਕੇ। ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।
ਓਕੇ ਜੀ, ਧੰਨਵਾਦ।